ਡੀ ਐਸ ਨਿਊਜ਼ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਹੁਲ ਆਕਾਸ਼ ਇਲੈਕਟ੍ਰੀਸ਼ਨ ਘੁਮਾਣ ਵਿਖੇ ਜੋ ਦੀਵਾਲੀ ਦੇ ਤਿਉਹਾਰ ਦੇ ਸੰਬੰਧ ਵਿੱਚ ਬਹੁਤ ਹੀ ਵਧੀਆ ਲੜੀਆਂ ਅਤੇ ਇਲੈਕਟ੍ਰੀਸ਼ਨ ਦਾ ਸਮਾਨ ਲਗਾਇਆ ਗਿਆ। ਔਰ ਤੁਸੀਂ ਦੇਖ ਰਹੇ ਹੋ ਡੀ ਐਸ ਨਿਊਜ਼ ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਤੇ ਪੱਤਰਕਾਰ ਰਮੇਸ਼ ਲਾਲ ਦੀ ਖਾਸ ਖਬਰ। ਤੇ ਨਾਲ ਹੀ ਜੋ ਦੀਵਾਲੀ ਬੰਦੀ ਛੋੜ ਤਿਉਹਾਰ ਦਿਵਸ ਵਿਸ਼ਵਕਰਮਾ ਦੀਆਂ ਲੱਖ ਲੱਖ ਜੋ ਵਧਾਈਆਂ ਦਿੰਦੇ ਹੋਏ। ਔਰ ਤੁਸੀਂ ਦੇਖ ਰਹੇ ਹੋ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ ਜੁੜੋ ਡੀ ਐਸ ਨਿਊਜ਼ ਪੰਜਾਬ। ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਅੱਜ ਅਸੀਂ ਘੁਮਾਣ ਵਿਖੇ ਪਹੁੰਚੇ ਹਾਂ, ਜੋ ਸਾਡੇ ਵੀਰ ਜੀ ਹੈ ਰਮੇਸ਼ ਲਾਲ ਜੀ, ਜੋ ਸਾਡੇ ਪੱਤਰਕਾਰ, ਅੱਜ ਇਹਨਾਂ ਦੀ ਦੁਕਾਨ ਤੋਂ ਪਹੁੰਚੇ ਹਾਂ। ਅੱਜ ਬਹੁਤ ਹੀ ਵਧੀਆ ਦੀਵਾਲੀ ਔਰ ਬੰਦੀ ਛੋੜ ਬਾਬਾ ਵਿਸ਼ਵਕਰਮਾ ਦਾ ਤਿਉਹਾਰ ਮਨਾਉਂਦੇ ਆ, ਜੋ ਆਪਣੇ ਸੀਨੀਅਰਾਂ ਨੂੰ ਵੀ ਸਨਮਾਨਿਤ ਕਰ ਰਹੇ ਆ। ਸਨਮਾਨ ਸਾਡਾ ਵੀ ਬਣਦਾ ਇਹਨਾਂ ਦਾ ਕਰਨ ਦਾ। ਔਰ ਆਪਣੇ ਚੈਨਲ ਰਾਹੀਂ ਸਾਡੇ ਰਮੇਸ਼ ਲਾਲ ਜੀ, ਦਵਿੰਦਰ ਸਿੰਘ ਜੀ M D D S news Punjab, Ashok Kumar ਜੋ ਸਾਡੇ ਬਟਾਲੇ ਤੋਂ ਪੱਤਰਕਾਰ ਹਨ, ਦਲਬੀਰ ਸਿੰਘ ਜੀ ਚਰਖਾ ਜੋ ਦਸੂਹਾ ਮੁਕੇਰੀਆਂ ਤੋਂ ਹਨ, ਅਲੱਗ-ਅਲੱਗ ਏਰੀਏ ਦੇ ਵਿੱਚੋਂ ਬਚਿੱਤਰ ਸਿੰਘ ਜੀ ਕਲਸੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ, ਸਾਡੇ ਬੱਬੂ ਜੀ ਇਹਨਾਂ ਦੇ ਛੋਟੇ ਬ੍ਰਦਰ ਜੀ, ਉਹ ਵੀ ਸ਼੍ਰੀ ਹਰਗੋਬਿੰਦਪੁਰ ਤੋਂ ਪੱਤਰਕਾਰ। ਆਪਣੇ ਸਾਰੇ ਪੱਤਰਕਾਰਾਂ ਵੱਲੋਂ ਅਸੀਂ ਦੀਵਾਲੀ ਔਰ ਬੰਦੀ ਛੋੜ ਬਾਬਾ ਵਿਸ਼ਵਕਰਮਾ ਦੇ ਤਿਉਹਾਰ ਦੀਆਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਔਰ ਅਸੀਂ ਆਪਣੇ ਚੈਨਲ ਰਾਹੀਂ ਇਹ ਸੁਨੇਹਾ ਦੇਵਾਂਗੇ ਹਰ ਇੱਕ ਨੂੰ ਕਿ ਆਪਣੇ ਪਰਿਵਾਰਾਂ ਦੇ ਵਿੱਚ ਬੜੇ ਪਿਆਰ ਸਤਿਕਾਰ ਨਾਲ ਦੀਵਾਲੀ ਦਾ ਤਿਉਹਾਰ ਮਨਾਈਏ। ਜੇ ਪਟਾਕੇ ਚਲਾਉਣੇ ਆ ਤੇ ਉਹ ਵੀ ਬੜੇ ਧਿਆਨ ਦੇ ਨਾਲ ਖੁੱਲ੍ਹੀ ਜਗ੍ਹਾ ਤੇ, ਇਹ ਨਹੀਂ ਕਿ ਅਸੀਂ ਜਿੱਦਾਂ ਹੱਥਾਂ 'ਚ ਫੜ ਕੇ ਚਲਾਉਂਦੇ ਆ, ਹੁੱਲੜਬਾਜ਼ੀ ਕਰਦੇ ਆ, ਉਹ ਨਹੀਂ ਕਰਨੀ। ਜਾਂ ਸਾਡੇ ਵੀਰ ਕੁਛ ਨਸ਼ਾ ਕਰਕੇ ਵੀ, ਦਾਰੂ ਪੀ ਕੇ ਵੀ ਗੱਡੀ ਚਲਾਉਂਦੇ, ਮੋਟਰਸਾਈਕਲ ਚਲਾਉਂਦੇ, ਰਸਤੇ 'ਚ ਕੋਈ ਘਟਨਾ ਹੋ ਜਾਂਦੀ ਹੈ, ਇੱਦਾਂ ਦਾ ਕੰਮ ਨਹੀਂ ਕਰਨਾ। ਆਪਣੇ ਪਰਿਵਾਰਾਂ 'ਚ ਖੁਸ਼ ਰਹਿ ਕੇ ਦੀਵਾਲੀ ਦਾ ਤਿਉਹਾਰ ਮਨਾਈਏ ਔਰ ਆਪਣੇ ਦਸਾਂ ਨੌਵਾਂ ਦੀ ਕਿਰਤ ਕਰੀਏ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਡੀ ਐਸ ਨਿਊਜ਼ ਚੈਨਲ ਵੇਖ ਰਹੇ ਸਾਰੀ ਸੰਗਤਾਂ ਨੂੰ ਰਾਹੁਲ ਅਕਾਸ਼ ਇਲੈਕਟਰੀਕਲ ਘੁਮਾਣ ਵੱਲੋਂ ਦੁਸਹਿ ਦੀਵਾਲੀ, ਬੰਦੀ ਛੋੜ, ਵਿਸ਼ਵਕਰਮਾ ਡੇ ਤੇ ਟਿੱਕੇ ਦੀਆਂ ਬਹੁਤ ਬਹੁਤ ਵਧਾਈਆਂ।
ਉਹ ਸੰਗਤਾਂ ਨੂੰ ਕੋਈ ਸੁਨੇਹਾ ਦੇਣਾ ਦੇ ਦਿਓ।
ਸੰਗਤਾਂ ਨੂੰ ਇਹੀ ਸੁਨੇਹਾ ਕਿ ਦੀਵਾਲੀ ਦਾ ਤਿਉਹਾਰ ਜੋ ਆ ਰਿਹਾ ਹੈ, ਜੇ ਆਪਾਂ ਮਨਾ ਰਹੇ ਹਾਂ, ਇਹਨੂੰ ਰਲ ਮਿਲ ਕੇ ਮਨਾਈਏ, ਇਹ ਖੁਸ਼ੀਆਂ ਨੂੰ ਵੰਡੀਏ ਤੇ ਖੁਸ਼ੀਆਂ ਦੇ ਨਾਲ ਹੀ ਹਰ ਤਿਉਹਾਰ ਮਨਾਈਏ।
ਔਰ ਜੇ ਜਿਹੜਾ ਦੀਵਾਲੀ ਦਾ ਤਿਉਹਾਰ ਆ, ਹਿੰਦੂ ਤੇ ਸਿੱਖਾਂ ਦਾ ਸਾਂਝਾ ਤਿਉਹਾਰ ਆ।
ਦਿਵਾ ਸਾਰੀ ਸੰਗਤ ਨੂੰ ਦੀਵਾਲੀ ਤੇ ਬੰਦੀ ਛੋੜ ਦੇ ਦਿਵਸ ਵਿਸ਼ਵਕਰਮਾ ਡੇ ਦੀ ਸਭ ਨੂੰ ਲੱਖ ਲੱਖ ਵਧਾਈ ਹੋਵੇ। ਗੁਰੂ ਮਹਾਰਾਜ ਚੜ੍ਹਦੀ ਕਲਾ ਵਿੱਚ ਸਾਰੇ ਜੀਆਂ ਨੂੰ ਰੱਖੇ।
ਇਹ ਸਾਡੇ ਲੰਬੜਦਾਰ ਸਾਹਿਬ ਨੇ ਘੁਮਾਣ ਦੇ, ਬੜੀ ਹੋਈ ਪਹੁੰਚੀ ਹੋਈ ਸ਼ਖਸੀਅਤ ਨੇ, ਜਿਨ੍ਹਾਂ ਨੂੰ ਅੱਜ ਸਾਨੂੰ ਘੁਮਾਣ ਆ ਕੇ ਮਿਲਣਾ ਸਭ ਪ੍ਰਾਪਤ ਹੋਇਆ ਹੈ ਔਰ ਅਸੀਂ ਇਹਨਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਨੂੰ ਮਿਲਣ ਦਾ।
ਬਹੁਤ ਬਹੁਤ ਧੰਨਵਾਦ।